ਮੈਨੂੰ ਇਹ ਖੁਸ਼ੀ, ਇਹ ਵੀ ਤੁਹਾਡੇ ਨਾਲ ਸਾਂਝੀ ਕਰਦਾ ਖੁਸ਼ੀ ਹੋ ਰਹੀ ਹੈ ਕਿ ਇਸ ਸਾਲ ਇਸ ਸਾਲ ਪੰਜਾਬ ਵਿੱਚ ਔਰਤਾਂ ਨੇ ਮੁਫਤ ਬੱਸ ਯਾਤਰਾ ਦੀ ਸਹੂਲਤ ਦੀ ਵਰਤੋਂ ਕਰਕੇ ਰਾਜ ਵਿੱਚ ਬਾਰਾਂ ਕਰੋੜ ਤੋਂ ਵੱਧ ਯਾਤਰਾਵਾਂ ਦਾ ਲਾਭ ਉਠਾਇਆ। ਸਾਡੇ ਪੰਜਾਬ ਦੀ ਅੱਧੀ ਆਬਾਦੀ ਨੇ ਸਰ ਬਾਰਾਂ ਕਰੋੜ ਤੋਂ ਵੱਧ ਟ੍ਰਿਪ ਜਿਹੜੇ ਨੇਗੇ, ਉਹ ਮੁਫਤ ਬੱਸ ਯਾਤਰਾ ਰਾਹੀਂ ਕੀਤੇ ਨੇ। ਇੱਕ ਵੱਡਾ ਲਾਭ ਹੋਇਆ, ਜਿਸ ਤੇ ਸਰ ਚਾਲੂ ਵਿੱਤੀ ਸਾਲ ਵਿੱਚ ਚਾਰ ਸੌ ਪੰਜਾਹ ਕਰੋੜ ਰੁਪਏ ਦਾ ਉਹ ਬੰਦ ਕੀਤਾ ਗਿਆ ਹੈ। ਤੇ ਇਹ ਸਰ ਅਸੀਂ ਇਸ ਸਕੀਮ ਨੂੰ ਨਿਰੰਤਰ ਜਾਰੀ ਰੱਖਾਂਗੇ ਤੇ ਅਗਲੇ ਸਾਲ ਦੋ ਹਜ਼ਾਰ ਪੱਚੀ ਛੱਬੀ ਲਈ ਵੀ ਚਾਰ ਸੌ ਪੰਜਾਹ ਕਰੋੜ ਰੁਪਏ ਦਾ ਉਹ ਬੰਦ ਕੀਤਾ ਇਸ ਵਿੱਚ ਕੀਤਾ ਗਿਆ। ਸਪੀਕਰ ਸਾਹਿਬ, ਬਦਲਦਾ ਪੰਜਾਬ ਵਿੱਚ ਬਦਲਦਾ ਪੰਜਾਬ ਵਿੱਚ ਸਰਕਾਰ ਸਮਾਜ ਦੇ ਹਰੇਕ ਵਰਗ ਦਾ ਖਿਆਲ ਰੱਖਦੀ ਹੈ। ਸਾਡੀਆਂ ਸਾਡੇ ਅਨੁਸੂਚਿਤ ਜਾਤੀਆਂ ਦੇ ਭੈਣਾਂ ਭਰਾਵਾਂ ਨੂੰ Punjab Schedule Caste Land Development and Finance Corporation, Speaker Sahib, Punjab Schedule Caste Land Development and Finance Corporation ਤੋਂ ਲਏ ਕਰਜ਼ਿਆਂ ਕਾਰਨ ਡਿਫਾਲਟਰ ਹੋਣ ਦਾ ਮੁੱਦਾ ਬੜਾ ਚਿੰਤਾਜਨਕ ਹੈ। ਜਿਹੜੇ ਐਸਸੀ ਭਰਾਵਾਂ ਨੇ, ਸ਼ਡਿਊਲ ਕਾਸਟ ਭਰਾਵਾਂ ਨੇ ਕਾਰਪੋਰੇਸ਼ਨ ਤੋਂ ਲੈ ਲਏ ਸੀ, ਉਹਨਾਂ 'ਚ ਬਹੁਤ ਸਾਰੇ ਭਰਾ ਜਿਹੜੇ ਡਿਫਾਲਟਰ ਹੋ ਗਏ ਨੇ, ਕਿ ਬਹੁਤ ਹੀ ਚਿੰਤਾਜਨਕ ਵਿਸ਼ਾ ਹੈਗਾ ਸਰ। ਹਾਲਾਂਕਿ ਬਹੁਤ ਸਾਰੇ ਲੋਕਾਂ ਨੇ ਬਹੁਤ ਸਾਰੇ ਲੋਕਾਂ ਨੇ ਉਹ ਕਰਜ਼ਾ ਜਿਹੜਾ ਲਿਆ ਸੀ, ਉਹ ਵਾਪਸ ਕਰਤਾ, ਪਰ ਲੇਕਿਨ ਕੁਝ ਜਿਹੜੀਆਂ ਜੈਨੂਅਨ ਰੀਜ਼ਨ ਸੀਗੇ, ਜਿਹੜੇ ਜੈਨੂਅਨ ਕਾਜ਼ ਸੀ, ਜਿਵੇਂ ਕਿ ਲਾਭਪਾਤਰੀ ਦਾ ਕਾਰੋਬਾਰ ਵਿੱਚ ਅਸਫਲ ਹੋ ਜਾਣਾ, ਲਾਭਪਾਤਰੀ ਦੀ ਸਰ ਕਿਸੇ ਸ਼ਡਿਊਲ ਕਾਸਟ ਲਾਭਪਾਤਰੀ ਦੀ ਮੌਤ ਦਾ ਹੋ ਜਾਣਾ, ਪਰਿਵਾਰ ਵਿੱਚ ਕੋਈ ਹੋਰ ਕਮਾਉਣ ਵਾਲਾ ਮੈਂਬਰ ਦਾ ਨਾ ਹੋਣਾ, ਲਾਭਪਾਤਰੀ ਦੇ ਘਰ ਵਿੱਚ ਕਿਸੇ ਹੋਰ ਮੈਂਬਰ ਦੀ ਲੰਬੀ ਬਿਮਾਰੀ ਜਾਂ ਆਮਦਨ ਦਾ ਕੋਈ ਹੋਰ ਸਮੋ- ਸਰੋਤ ਨਾ ਹੋਣਾ, ਕਿਸੇ ਕੁਦਰਤੀ ਆਫਤ ਦਾ ਸ਼ਿਕਾਰ ਹੋ ਜਾਣਾ ਆਦਿ ਕਰਕੇ ਸਰ ਕੁਝ ਲਾਭਪਾਤਰੀ ਜਿਹੜੇ ਨੇਗੇ, ਜਿਹੜੇ ਸ਼ਡਿਊਲ ਕਾਸਟ ਦੇ ਲਾਭਪਾਤਰੀ, ਕਰਜ਼ਾ ਪੰਜਾਬ ਦਾ ਵਾਪਸ ਅ, ਕਾਰਪੋਰੇਸ਼ਨ ਦਾ ਵਾਪਸ ਕਰਨ ਚ ਅਸਮਰੱਥ ਰਹੇ ਸਰ। ਕੁਝ ਮਾਮਲਿਆਂ ਵਿੱਚ ਪਰਿਵਾਰਾਂ ਨੂੰ ਕਰਜ਼ਿਆਂ ਦੀ ਅਦਾਇਗੀ, ਸਰ ਇਹ ਵੀ ਦੇਖਣ ਵਿੱਚ ਆਇਆ ਕਿ ਕੁਝ ਮਾਮਲਿਆਂ ਵਿੱਚ ਪਰਿਵਾਰਾਂ ਦੀ ਅਦਾਇਗੀ, ਕਰਜ਼ਿਆਂ ਦੀ ਅਦਾਇਗੀ ਜਿਹੜੀ ਆ, ਪਰਿਵਾਰਾਂ ਨੂੰ ਆਪਣੀ ਜਾਇਦਾਦਾਂ ਤੱਕ ਆਪਣੇ, ਕਿਉਂਕਿ ਛੋਟੇ ਛੋਟੇ ਘਰ ਨੇ ਸਰ, ਸ਼ਡਿਊਲ ਕਾਸਟ ਲੋਕਾਂ ਕੋਲੇ ਛੋਟੇ ਛੋਟੇ ਘਰ ਨੇ, ਉਹ ਤੱਕ ਆਪਣੇ ਵੇਚਣੇ ਪਏ, ਜਿਸ ਕਾਰਨ ਉਹ ਸਾਰੇ ਸਰ ਗਰੀਬੀ ਵੱਲ ਧੱਕੇ ਗਏ। ਸਾਡੀ ਸਰਕਾਰ ਨੇ ਸਰ ਇਸ ਸਥਿਤੀ ਪ੍ਰਤੀ ਜਿਹੜੀ ਆ ਹਿਊਮਨ ਵੀ ਅਪਣਾਉਂਦੇ ਹੋਏ ਸਰ ਅਸੀਂ ਸਰ ਜਿਹੜਾ ਉਹਨਾਂ ਲੋਕਾਂ ਦੇ ਪ੍ਰਤੀ, ਉਹਨਾਂ ਭਰਾਵਾਂ ਦੇ ਪ੍ਰਤੀ ਇੱਕ ਅੱਛੀ ਅਪਰੋਚ ਬਣਾਈ ਆ। ਸੋ ਮੈਂ ਅੱਜ ਸਰ ਇਸ ਅਜ਼ੀਮ ਤੇ ਪਵਿੱਤਰ ਸਦਨ ਦੇ ਅੰਦਰ ਐਲਾਨ ਕਰਦਾ ਹਾਂ ਕਿ ਜਿਹੜਾ ਵੀ ਕਰਜ਼ਾ ਉਹਨਾਂ ਨੇ ਅੱਜ ਮਿਤੀ ਇਕੱਤੀ ਤਿੰਨ ਦੋ ਹਜ਼ਾਰ ਵੀਹ ਤੱਕ, ਇਕੱਤੀ ਤਿੰਨ ਦੋ ਹਜ਼ਾਰ ਵੀਹ ਤੱਕ ਕਾਰਪੋਰੇਸ਼ਨ ਲਈ ਲਏ ਗਏ ਸਾਰੇ ਕਰਜ਼ੇ ਜਿਹੜੇ ਉਹ ਸਰ ਮੁਆਫ ਕੀਤੇ ਜਾਂਦੇ ਨੇ। ਐਸਸੀ ਕਾਰਪੋਰੇਸ਼ਨ ਦੇ ਜਿੰਨੇ ਸ਼ਡਿਊਲ ਕਾਸਟਾਂ ਨੇ ਇਕੱਤੀ ਤਿੰਨ ਦੋ ਹਜ਼ਾਰ ਵੀਹ ਤੱਕ ਕਰਜ਼ੇ ਲਏ ਨੇ ਸਰ, ਉਹ ਟੋਟਲ ਜਿਹੜੇ ਨੇਗੇ ਉਹ ਅਸੀਂ ਮਾਫ ਕੀਤੇ ਨੇ। ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਤੇ ਸਵੈ ਨਿਰਭਰਤਾ ਦੇ ਮੌਕਿਆਂ ਨਾਲ ਸਸ਼ਕਤ ਬਣਾਉਣ ਲਈ ਸਾਡੀ ਸਰਕਾਰ ਦੀ ਮੁੱਖ ਤਰਜੀਹ ਰਹੀ ਹੈ। ਸਾਲ ਇਸ ਸਾਲ ਇੱਕ ਹਜ਼ਾਰ ਚਾਰ ਸੌ ਅਠਾਹਠ ਪਲੇਸਮੈਂਟ ਕੈਂਪਸ ਰਾਹੀਂ ਸਰ ਇੱਕ ਹਜ਼ਾਰ ਚਾਰ ਸੌ ਅਠਾਹਠ ਜਿਹੜੇ ਪਲੇਸਮੈਂਟ ਸੈਂਟ ਕੈਂਪਸ ਰਾਹੀਂ ਪਚਾਸੀ ਹਜ਼ਾਰ ਦੋ ਸੌ ਅਠਤਾਲੀ ਉਮੀਦਵਾਰਾਂ ਨੇ ਨੌਕਰੀਆਂ ਪ੍ਰਾਪਤ ਕੀਤੀਆਂ ਹਨ, ਜਦਕਿ ਚੌਵੀ ਹਜ਼ਾਰ ਤਿੰਨ ਸੌ ਪੰਤਾਲੀ ਵਿਅਕਤੀਆਂ ਨੂੰ ਸਵੈ ਰੋਜ਼ਗਾਰ ਕਰਜ਼ਿਆਂ ਦੀ ਸਹੂਲਤ ਦਿੱਤੀ ਗਈ ਹੈ। ਅਪ੍ਰੈਲ ਵੀਹ ਸੌ ਬਾਈ ਤੋਂ ਨਿਯਮਤ ਸਰਕਾਰੀ ਭਰਤੀ ਜਿਹੜੀ ਹੈ ਸਰ, ਜਿਹੜੇ ਸਰ ਸਰਕਾਰੀ ਭਰਤੀ ਹੈ, ਇਸ ਤੋਂ ਇਲਾਵਾ ਉਹਦੇ ਚ ਇਕਵੰਜਾ ਹਜ਼ਾਰ ਛੇ ਸੌ ਪਚਵੰਜਾ ਇਕਵੰਜਾ ਹਜ਼ਾਰ ਛੇ ਸੌ ਪਚਵੰਜਾ ਅਪਾਇੰਟਮੈਂਟ ਲੈਟਰ, ਨਿਯੁਕਤੀ ਪੱਤਰ ਜਾਰੀ ਕੀਤੇ ਗਏ ਹਨ। ਪੰਜਾਬ ਨੂੰ ਆਪਣੇ ਨੌਜਵਾਨਾਂ ਦੀਆਂ ਪ੍ਰਾਪਤੀਆਂ ਤੇ ਸਰ ਬਹੁਤ ਵੱਡਾ ਮਾਣ ਹੈ। ਬਾਈ ਕੇਸ ਜਿਹੜੇ ਬਾਈ ਕੇਡਰਸ ਐਨਡੀਏ ਅਤੇ ਹੋਰ ਅਕੈਡਮੀਜ਼ ਵਿੱਚ ਸ਼ਾਮਲ ਕੀਤੇ ਗਏ ਹਨ। ਅਠਾਰਾਂ ਨੂੰ ਅਫਸਰ ਬਣਾਇਆ ਗਿਆ ਹੈ ਅਤੇ ਸੰਤਾਲੀ ਕੈਡਟਾਂ ਨੂੰ ਐਨਡੀਏ ਦੀ ਪ੍ਰੀਖਿਆ ਪ੍ਰੀਖਿਆ ਅੰਦਰ ਚੁਹੱਤਰ ਪੁਆਇੰਟ ਸੱਠ ਫੀਸਦੀ ਜਿਹੜੀ ਆ ਉਹ ਸ਼ਾਨਦਾਰ ਸਫਲਤਾ ਦਰ ਨਾਲ ਉਹਨਾਂ ਨੇ ਪਾਸ ਕੀਤੀ ਹੈ, ਜੋ ਕਿ ਦੇਸ਼ ਵਿੱਚ ਸਭ ਤੋਂ ਵੱਧ ਹੈ। ਹੁਨਰ ਸਿਖਲਾਈ ਅਤੇ ਕੈਰੀਅਰ ਕਾਉਂਸਲਿੰਗ ਰਾਹੀਂ ਰੋਜ਼ਗਾਰ ਯੋਗਤਾ ਨੂੰ ਵਧਾਉਣ ਲਈ ਮੈਂ ਵਿੱਤੀ ਸਾਲ ਵੀਹ ਸੌ ਪੱਚੀ ਛੱਬੀ ਲਈ ਤਿੰਨ ਸੌ ਦੋ ਸੌ ਸੌਰੀ ਦੋ ਸੌ ਤੀਹ ਕਰੋੜ ਰੁਪਏ ਦੀ ਵੰਡ ਦੀ ਤਜਵੀਜ਼ ਰੱਖਦਾ ਹਾਂ, ਜੋ ਕਿ ਪਿਛਲੇ ਸਾਲ ਨਾਲੋਂ ਪੰਜਾਹ ਫੀਸਦੀ ਤੋਂ ਵੱਧ ਰਕਮ ਜਿਹੜੀ ਆ ਇਸ ਦੇ ਅੰਦਰ ਅਸੀਂ ਰੋਜ਼ਗਾਰ ਦੇ ਮੌਕੇ ਅਤੇ ਰੋਜ਼ਗਾਰ ਪੈਦਾ ਕਰਨ ਦੇ ਲਈ ਇਸ ਪੀਤੀ ਵੰਡ ਕੀਤੀ ਹੈ, ਤਾਂ ਕਿ ਸਾਡਾ ਪੰਜਾਬ ਦਾ ਨੌਜਵਾਨ ਜਿਹੜਾ ਉਹਦਾ ਵਿਸ਼ਵਾਸ ਜਿਹੜਾ ਹੋਰ ਤਕੜਾ ਪੰਜਾਬ ਦੇ ਅੰਦਰ ਹੋਵੇ, ਪੰਜਾਬ ਸਰਕਾਰ 'ਚ ਹੋਵੇ। ਮਾਨਯੋਗ ਸਪੀਕਰ ਸਾਹਿਬ, ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲਿਆਂ ਦੀ ਗੱਲ ਕਰਨੀ ਬਹੁਤ ਜ਼ਰੂਰੀ ਆ, ਕਿਉਂਕਿ ਪੰਜਾਬ ਦੀ ਅਮੀਰ ਸੱਭਿਅਤ ਸੱਭਿਆਚਾਰਕ ਅਤੇ ਅਧਿਆਤਮਿਕ ਵਿਰਾਸਤ ਦੇ ਸਨਮਾਨ ਅਤੇ ਪ੍ਰਦਰਸ਼ਨ ਲਈ ਪੰਜਾਬ ਦੇ ਸਰਕਾਰ ਨੇ ਸਰ ਰਾਮ ਤੀਰਥ ਅੰਮ੍ਰਿਤਸਰ ਵਿਖੇ ਸਰ ਰਾਮ ਤੀਰਥ ਅੰਮ੍ਰਿਤਸਰ ਵਿਖੇ ਤੇਤੀ ਕਰੋੜ ਰੁਪਏ ਦੀ ਲਾਗਤ ਨਾਲ ਭਗਵਾਨ ਸ਼੍ਰੀ ਬਾਲਮੀਕ ਪਨੋਰਮਾ ਸਥਾਪਿਤ ਕੀਤਾ ਸਰ। ਭਗਵਾਨ ਸ਼੍ਰੀ ਬਾਲਮੀਕ ਪਨੋਰਮਾ ਸਥਾਪਿਤ ਕੀਤਾ। ਇਹ state of the art museum, ਜਿਸ ਵਿੱਚ ਸਰ ਚੌਦਾਂ ਗੈਲਰੀਜ਼ ਹਨ, ਮਾਡਰਨ ਟੈਕਨੀਕਸ ਰਾਹੀਂ ਭਗਵਾਨ ਬਾਲਮੀਕ ਜੀ ਦੇ ਜੀਵਨ, ਸਿੱਖਿਆਵਾਂ ਅਤੇ ਯੋਗਦਾਨਾਂ ਯੋਗਤਾਵਾਂ ਨੂੰ ਸੌਰੀ ਯੋਗਦਾਨਾਂ ਨੂੰ ਪੇਸ਼ ਕਰਦਾ ਹੈ। ਸੱਤ ਅਕਤੂਬਰ ਵੀਹ ਸੌ ਚੌਵੀ ਨੂੰ ਸੱਤ ਅਕਤੂਬਰ ਵੀਹ ਸੌ ਚੌਵੀ ਨੂੰ ਉਦਘਾਟਿਤ ਕੀਤੇ ਗਏ ਇਸ ਪਨੋਰਮਾ ਨੇ ਹਜ਼ਾਰਾਂ ਸ਼ਰਧਾਲੂਆਂ ਨੂੰ ਆਕਰਸ਼ਿਤ ਕੀਤਾ ਹੈ ਅਤੇ ਜੋ ਉਹਨਾਂ ਨੂੰ ਇੱਕ ਡੂੰਘਾ ਅਤੇ ਗਿਆਨਵਾਨ ਜਸ ਭਗਵਾਨ ਬਾਲਮੀਕ ਜੀ ਬਾਰੇ ਇੱਕ ਡੂੰਘਾ ਅਤੇ ਗਿਆਨਵਾਨ ਜਿਹੜਾ ਅਨੁਭਵ ਸਰ ਉੱਥੇ ਪ੍ਰਦਾਨ ਕੀਤਾ ਜਾਂਦਾ ਹੈ ਸਰ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸਰ, ਸਾਡੇ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵਿੱਤੀ ਸਾਲ ਵੀਹ ਸੌ ਪੱਚੀ ਛੱਬੀ ਦੌਰਾਨ ਰਾਜ ਪੱਧਰੀ ਦੇ ਰਾਜ ਪੱਧਰ ਦੇ ਯਾਦਗਾਰੀ ਸਮਾਗਮਾਂ ਦੀ ਇੱਕ ਲੜੀ ਸਰ ਆਯੋਜਿਤ ਕੀਤੀ ਜਾਵੇਗੀ, ਜਿਸ ਦੇ ਨਾਲ ਸ਼੍ਰੀ ਗੁਰੂ ਸਾਹਿਬਾਨ ਗੁਰੂ ਸਾਹਿਬ ਗੁਰੂ ਸਾਹਿਬਾਨ ਦੀਆਂ ਯਾਤਰਾਵਾਂ ਨਾਲ ਸੰਬੰਧਿਤ ਸਥਾਨਾਂ ਤੇ ਸਰ, ਜਿਹੜੇ ਗੁਰੂ ਸਾਹਿਬਾਨ ਨਾਲ ਯਾਦਗਾਰਾਂ ਨਾਲ ਸੰਬੰਧਿਤ ਸਥਾਨ ਨੇ ਸਰ, ਉਹਨਾਂ ਦੇ ਬੁਨਿਆਦੀ ਢਾਂਚੇ ਦਾ ਵਿਕਾਸ ਕੀਤਾ ਜਾਵੇਗਾ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ ਸਥਾਪਿਤ ਸ਼ਹਿਰ ਸਰ, ਸ੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ ਸਥਾਪਿਤ ਸ਼ਹਿਰ ਸ੍ਰੀ ਅਨੰਦਪੁਰ ਸਾਹਿਬ ਜੀ ਦੇ ਸਰਬਪੱਖੀ ਵਿਕਾਸ ਵੱਲ ਵਿਸ਼ੇਸ਼ ਸਰ ਧਿਆਨ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਸਰ, ਕਿਉਂਕਿ ਅਨੰਦਪੁਰ ਸਾਹਿਬ ਦੇ ਨਾਲ ਹੀ ਸਰ ਨੰਗਲ ਨੂੰ ਵੀ ਸਰ, ਨੰਗਲ ਸ਼ਹਿਰ ਨੂੰ ਵੀ ਸੈਰ ਸਪਾਟੇ ਵਜੋਂ ਵਿਕਸਿਤ ਕੀ- ਅਹ ਕੇਂਦਰ ਵਜੋਂ ਵਿਕਸਿਤ ਕਰਨ ਨਾਲ ਇਸ ਦੇ ਬੁਨਿਆਦੀ ਢਾਂਚੇ ਨੂੰ ਵਧਾਉਣ ਅਤੇ ਇਸ ਨੂੰ ਇੱਕ ਪ੍ਰਮੁੱਖ ਟੂਰਿਸਟ ਡੈਸਟੀਨੇਸ਼ਨ ਵਜੋਂ ਉਤਸ਼ਾਹਿਤ ਕਰਨ ਲਈ ਦਸ ਕਰੋੜ ਰੁਪਏ ਦਾ ਬਜਟ ਦਾ ਪ੍ਰਬੰਧ ਕੀਤਾ ਗਿਆ ਸਰ।